ਸਤਿ ਸ਼੍ਰੀ ਅਕਾਲ ਦੋਸਤੋ। mobile phone ਅੱਜਕੱਲ੍ਹ ਹਰ ਕਿਸੇ ਦੀ ਜ਼ਰੂਰਤ ਬਣ ਚੁੱਕੀ ਹੈ ਤੇ ਇਸ mobile phone ਨੇ ਸਾਡੀ ਪੈਸੇ ਜਾਂ ਪਰਸ ਰੱਖਣ ਦੀ ਅਹਿਮੀਅਤ ਨੂੰ ਵੀ ਲਗਭਗ ਖਤਮ ਕਰ ਦਿੱਤਾ ਹੈ, ਕਿਉਂਕਿ ਅਸੀਂ ਹੁਣ ਪੈਸਿਆਂ ਦਾ ਲੈਣ ਦੇਣ ਵੀ ਇਸੇ mobile phone ਦੇ ਨਾਲ ਹੀ ਕਰਦੇ ਹਾਂ। ਇਸ ਫੋਨ ਦੀ ਪਹੁੰਚ ਜਿਹੜੀ ਹੁਣ ਸਾਡੇ ਬੈਂਕ ਅਕਾਊਂਟ ਤੱਕ ਵੀ ਹੋ ਗਈ ਹੈ, ਜਿਸ ਕਰਕੇ ਸਾਡਾ ਕਾਫੀ ਸੰਵੇਦਨਸ਼ੀਲ ਡਾਟਾ ਇਸ ਫੋਨ ਦੇ ਵਿੱਚ ਸੇਫ ਹੁੰਦਾ ਹੈ ਤੇ ਸਾਨੂੰ ਇਸ ਨੂੰ ਸੁਰੱਖਿਅਤ ਰੱਖਣ ਦੇ ਲਈ ਆਪਣੇ ਫੋਨ ਦੀ ਸਕਰੀਨ ਨੂੰ ਲੌਕ ਲਾ ਕੇ ਰੱਖਣਾ ਪੈਂਦਾ ਤੇ ਇਹ ਜ਼ਰੂਰੀ ਵੀ ਹੈ ਦੋਸਤੋ। ਪਰ ਦੋਸਤੋ, ਕਈ ਵਾਰ ਇਹ ਸਕਰੀਨ ਲੌਕ ਸਾਡੇ ਲਈ ਸਮੱਸਿਆ ਵੀ ਖੜ੍ਹੀ ਕਰ ਦਿੰਦਾ ਹੈ। ਮੰਨ ਲਓ ਇਕੱਲੇ ਤੁਸੀਂ ਕਿਤੇ ਜਾ ਰਹੇ ਹੋ, ਪਰਮਾਤਮਾ ਨਾ ਕਰੇ ਤੁਹਾਡੇ ਨਾਲ ਕੋਈ ਵੀ ਦੁਰਘਟਨਾ ਵਾਪਰ ਜਾਂਦੀ ਹੈ ਜਾਂ ਤੁਸੀਂ ਬੇਹੋਸ਼ ਹੋ ਜਾਂਦੇ ਹੋ ਤੇ ਤੁਹਾਡੇ ਕੋਲ ਫੋਨ ਤੋਂ ਇਲਾਵਾ ਹੋਰ ਕੋਈ ਵੀ ID proof ਨਹੀਂ ਹੈ, ਤਾਂ ਉੱਥੇ ਜੋ ਵੀ ਤੁਹਾਡੀ ਮਦਦ ਕਰਨ ਵਾਲਾ ਹੋਵੇਗਾ ਉਹ ਸਭ ਤੋਂ ਪਹਿਲਾਂ ਤੁਹਾਡਾ ਫੋਨ ਦੇਖੇਗਾ। ਅਗਰ ਤੁਹਾਡੇ ਫੋਨ ਦੀ ਸਕਰੀਨ ਲੌਕ ਹੋਵੇਗੀ ਤਾਂ ਤੁਹਾਡੇ ਘਰਦਿਆਂ ਦੇ ਨਾਲ ਸੰਪਰਕ ਕਰਨ ਦੇ ਵਿੱਚ ਬੜੀ ਮੁਸ਼ਕਲ ਆਵੇਗੀ। NGO ਚਲਾਉਣ ਵਾਲੇ ਲੋਕ ਵੀ ਅਕਸਰ ਹੀ ਇਸ ਗੱਲ ਦੀ ਸ਼ਿਕਾਇਤ ਕਰਦੇ ਆ ਕਿ ਦੁਰਘਟਨਾ ਦੇ ਸਮੇਂ ਜ਼ਿਆਦਾਤਰ ਲੋਕਾਂ ਦੇ ਫੋਨ ਲੌਕ ਹੁੰਦੇ ਆ, ਜਿਸ ਕਰਕੇ ਉਹਨਾਂ ਦੇ ਘਰਦਿਆਂ ਦੇ ਨਾਲ ਸੰਪਰਕ ਕਰਨ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਹੈ। ਤਾਂ ਦੋਸਤੋ, ਅੱਜ ਆਪਾਂ ਤੁਹਾਨੂੰ ਇਸੇ ਫੋਨ ਦੀ ਇੱਕ ਅਜਿਹੀ ਸੈਟਿੰਗ ਦੇ ਬਾਰੇ ਜਾਣਕਾਰੀ ਦੇਵਾਂਗੇ ਜਿਸ ਦੇ ਨਾਲ ਤੁਸੀਂ ਆਪਣੇ ਫੋਨ ਦੀ ਸਕਰੀਨ ਲੌਕ ਕਰਕੇ ਵੀ ਆਪਣੇ ਜਿਹੜੇ ਜ਼ਰੂਰੀ ਨੰਬਰ ਹੈ ਉਹ ਨੰਬਰ ਤੁਸੀਂ ਸ਼ੋਅ ਕਰ ਸਕਦੇ ਹੋ। ਤੁਹਾਡਾ ਫੋਨ ਲੌਕ ਹੋਣ ਦੇ ਬਾਵਜੂਦ ਵੀ ਉਹਨਾਂ ਨੰਬਰਾਂ 'ਤੇ ਤੁਹਾਡੇ ਫੋਨ ਤੋਂ ਕਾਲ ਵੀ ਕੀਤੀ ਜਾ ਸਕਦੀ ਹੈ। ਤਾਂ ਹੁਣ ਆਪਾਂ ਦੇਖਦੇ ਹਾਂ ਕਿ ਆਪਾਂ ਉਹ ਸੈਟਿੰਗ ਕਿਵੇਂ ਕਰਨੀ ਹੈ। ਤਾਂ ਆਪਾਂ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਵਾਂਗੇ ਤਾਂ ਉੱਪਰ ਜੋ ਸਰਚ ਬਾਰ ਦਾ ਆਪਸ਼ਨ ਆ ਰਿਹਾ ਇਸ ਤੋਂ ਆਪਾਂ ਕਲਿੱਕ ਕਰਾਂਗੇ। ਤਾਂ ਦੋਸਤੋ, ਆਪਾਂ ਸਰਚ ਬਾਰ ਦੇ ਵਿੱਚ ਆ ਗਏ ਹਾਂ। ਤਾਂ ਇੱਥੇ ਆਪਾਂ ਹੁਣ ਟਾਈਪ ਕਰਾਂਗੇ ਐਮਰਜੈਂਸੀ। ਤਾਂ ਆਪਾਂ ਜੋ ਐਮਰਜੈਂਸੀ ਕੰਟੈਕਟ ਫੋਨ ਦੇ ਵਿੱਚ ਸੈਟਿੰਗ ਹੁੰਦੀ ਆ, ਉਹ ਆਪਾਂ ਇੱਥੇ ਸਰਚ ਕਰਨ ਦੇ ਲਈ ਐਮਰਜੈਂਸੀ ਟੈਪ ਕਰਾਂਗੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਦੋਸਤੋ, ਐਮਰਜੈਂਸੀ ਸੈਟਿੰਗਾਂ ਜਿਹੜੀਆਂ ਖੁੱਲ੍ਹ ਚੁੱਕੀਆਂ। ਤਾਂ ਦੂਸਰੇ ਨੰਬਰ 'ਤੇ ਜੋ ਆਪਸ਼ਨ ਨਜ਼ਰ ਆਇਆ ਐਮਰਜੈਂਸੀ ਕੰਟੈਕਟ 'ਤੇ ਆਪਾਂ ਕਲਿੱਕ ਕਰਾਂਗੇ। ਤਾਂ ਅੱਗੇ ਫਿਰ ਦੋਸਤੋ ਦੂਸਰੇ ਨੰਬਰ 'ਤੇ ਆਪਾਂ ਨੂੰ ਆਪਸ਼ਨ ਨਜ਼ਰ ਆ ਰਿਹਾ ਐਮਰਜੈਂਸੀ ਕੰਟੈਕਟਸ, ਤਾਂ ਇਹਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਆਪਣੀ ਜਿਹੜੀ ਐਮਰਜੈਂਸੀ ਕੰਟੈਕਟ ਦੀ ਸੈਟਿੰਗ ਹੈ ਉਹ ਖੁੱਲ੍ਹ ਚੁੱਕੀ ਹੈ। ਤੇ ਇੱਥੇ ਦੋਸਤੋ ਜੋ ਹੇਠਾਂ ਆਪਸ਼ਨ ਨਜ਼ਰ ਆ ਰਿਹਾ ਐਡ ਐਮਰਜੈਂਸੀ ਕੰਟੈਕਟ, ਤਾਂ ਇੱਥੋਂ ਆਪਾਂ ਆਪਣੇ ਜਿਹੜੇ ਐਮਰਜੈਂਸੀ ਨੰਬਰ ਐਡ ਕਰ ਲੈਣੇ ਆ। ਇਹ ਆਪਣੀ ਕੰਟੈਕਟ ਲਿਸਟ ਖੁੱਲ੍ਹ ਚੁੱਕੀ ਹੈ ਦੋਸਤੋ। ਤਾਂ ਇੱਥੋਂ ਆਪਾਂ ਆਪਣੇ ਜੋ ਵੀ ਰਿਲੇਟਿਵ ਖਾਸ ਸਕੇ ਸੰਬੰਧੀਆਂ ਦੇ ਨੰਬਰ ਹੈ ਜਿਹੜੇ ਐਮਰਜੈਂਸੀ ਕੰਟੈਕਟ ਦੇ ਵਿੱਚ ਇੱਥੋਂ ਆਪਾਂ ਐਡ ਕਰ ਸਕਦੇ ਹਾਂ। ਤਾਂ ਜੋ ਵੀ ਤੁਹਾਡੇ ਖਾਸ ਰਿਲੇਟਿਵ ਨੰਬਰ ਹੈ ਉਹ ਤੁਸੀਂ ਇੱਥੇ ਸਰਚ ਕਰਕੇ ਇਹਨਾਂ ਦੇ ਵਿੱਚ ਲਿਸਟ ਦੇ ਵਿੱਚ ਤੁਸੀਂ ਜਿਹੜੇ ਐਡ ਕਰ ਸਕਦੇ ਹੋ। ਤਾਂ ਹੁਣ ਜਿਹੜੇ ਮੈਂ ਆਪਣੇ ਖਾਸ ਰਿਲੇਟਿਵ ਦੇ ਇੱਥੇ ਨੰਬਰ ਹੈ ਜਿਹੜੇ ਉਹ ਐਡ ਕਰ ਰਿਹਾ, ਤਾਂ ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਦੋਸਤੋ ਤੁਸੀਂ ਵੀ ਜਿਹੜੇ ਆਪਣੇ ਨੰਬਰ ਹੈ ਉਹ ਇੱਥੇ ਐਮਰਜੈਂਸੀ ਕੰਟੈਕਟ ਦੇ ਵਿੱਚ ਸੇਵ ਕਰ ਲੈਣੇ ਆ। ਹੇਠਾਂ ਨਜ਼ਰ ਆ ਰਹੇ ਡਨ ਦੇ ਆਪਸ਼ਨ 'ਤੇ ਕਲਿੱਕ ਕਰਕੇ ਤਾਂ ਦੋਸਤੋ ਆਪਣੇ ਨੰਬਰ ਜਿਹੜੇ ਐਮਰਜੈਂਸੀ ਲਿਸਟ ਦੇ ਵਿੱਚ ਸੇਵ ਹੋ ਚੁੱਕੇ ਆ। ਹੁਣ ਆਪਾਂ ਸਕਰੋਲ ਕਰਕੇ ਹੇਠਾਂ ਵੱਲ ਨੂੰ ਆਵਾਂਗੇ ਤਾਂ ਥੱਲੇ ਇੱਕ ਹੋਰ ਆਪਸ਼ਨ ਨਜ਼ਰ ਆ ਰਿਹਾ ਸ਼ੋ ਔਨ ਲੌਕ ਸਕਰੀਨ, ਤਾਂ ਇਹਨੂੰ ਤੁਸੀਂ ਔਨ ਕਰ ਲੈਣਾ। ਤਾਂ ਦੋਸਤੋ ਇਹ ਔਨ ਹੋ ਚੁੱਕਿਆ। ਹੁਣ ਆਪਣੇ ਜਿਹੜੇ ਕੰਟੈਕਟ ਨੰਬਰ ਹੈ ਉਹ ਸਕਰੀਨ ਲੌਕ ਹੋਣ ਦੇ ਬਾਵਜੂਦ ਵੀ ਸ਼ੋ ਹੋਣਗੇ। ਹੁਣ ਦੋਸਤੋ ਆਪਾਂ ਇਸ ਫੋਨ ਨੂੰ ਲੌਕ ਕਰਕੇ ਇਹ ਨੰਬਰ ਤੁਹਾਨੂੰ ਡਾਇਲ ਵੀ ਕਰਕੇ ਦਿਖਾਵਾਂਗੇ। ਤਾਂ ਦੋਸਤੋ ਹੁਣ ਆਪਾਂ ਇਹ ਫੋਨ ਲੌਕ ਕਰ ਦਿੱਤਾ, ਤੁਸੀਂ ਦੇਖ ਸਕਦੇ ਹੋ ਇਸ ਨੂੰ ਜਿਹੜਾ ਪਾਸਵਰਡ ਲੌਕ ਆਪਾਂ ਲਗਾ ਦਿੱਤਾ। ਤਾਂ ਹੁਣ ਦੋਸਤੋ ਹੇਠਾਂ ਜੋ ਆਪਸ਼ਨ ਨਜ਼ਰ ਆ ਰਿਹਾ ਐਮਰਜੈਂਸੀ ਕਾਲ ਦਾ, ਇਹਦੇ ਉੱਪਰ ਆਪਾਂ ਕਲਿੱਕ ਕਰਾਂਗੇ।
ਤਾਂ ਦੋਸਤੋ, ਕਲਿੱਕ ਕਰਨ ਤੋਂ ਬਾਅਦ ਉੱਪਰ ਤੁਸੀਂ ਦੇਖ ਸਕਦੇ ਹੋ ਐਮਰਜੈਂਸੀ ਕਾਲ ਕਰਨ ਦੇ ਲਈ ਦੋ ਕੰਟੈਕਟ ਜਿਹੜੇ ਉਹ ਸ਼ੋ ਹੋ ਰਹੇ ਆ, ਤੇ ਜੋ ਆਪਾਂ ਐਮਰਜੈਂਸੀ ਕੰਟੈਕਟ ਨੰਬਰ ਸੇਵ ਕੀਤੇ ਸੀ, ਇਹ ਦੋਨੋਂ ਨੰਬਰ ਆ ਚੁੱਕੇ ਆ। ਤੇ ਇਹਨਾਂ ਦੇ ਵਿੱਚੋਂ ਇੱਕ ਨੰਬਰ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਹੇਠਾਂ ਜੋ ਕਾਲ ਕਰਨ ਦਾ ਆਪਸ਼ਨ ਆ ਚੁੱਕਿਆ। ਤਾਂ ਹੁਣ ਆਪਾਂ ਓਕੇ ਤੇ ਕਲਿੱਕ ਕਰਾਂਗੇ ਤਾਂ ਉਸ ਤੋਂ ਬਾਅਦ ਜਿਹੜਾ ਇਹ ਨੰਬਰ ਡਾਇਲ ਹੋ ਜਾਣਾ। ਤਾਂ ਇਹ ਦੋਸਤੋ, ਤੁਸੀਂ ਦੇਖ ਸਕਦੇ ਹੋ ਫੋਨ ਦੀ ਸਕਰੀਨ ਲੌਕ ਹੋਣ ਦੇ ਬਾਵਜੂਦ ਵੀ ਜਿਹੜਾ ਆਪਾਂ ਇਹ ਨੰਬਰ ਡਾਇਲ ਕਰ ਦਿੱਤਾ। ਤਾਂ ਇਸ ਤਰ੍ਹਾਂ ਦੋਸਤੋ, ਇਹ ਤੁਸੀਂ ਸੈਟਿੰਗ ਹੈ ਜਿਹੜੀ ਆਪਣੇ ਫੋਨ ਦੇ ਵਿੱਚ ਜ਼ਰੂਰ ਕਰਕੇ ਰੱਖੋ, ਤਾਂ ਕਿ ਐਮਰਜੈਂਸੀ ਦੇ ਵਿੱਚ ਤੁਹਾਡੇ ਸਕੇ ਸੰਬੰਧੀਆਂ ਦੇ ਨਾਲ ਜਿਹੜਾ ਸੰਪਰਕ ਕੀਤਾ ਜਾ ਸਕੇ। ਇਹ ਸੈਟਿੰਗ ਹੈ ਦੋਸਤੋ, ਲਗਭਗ ਸਾਰੇ ਫੋਨਾਂ ਦੇ ਵਿੱਚ ਹੁਣ ਆ ਰਹੀ ਹੈ। ਤਾਂ ਇਹ ਸੈਟਿੰਗ ਤੁਸੀਂ ਆਪਣੇ ਫੋਨ ਦੇ ਵਿੱਚ ਜ਼ਰੂਰ ਕਰਕੇ ਰੱਖੋ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਆਪਣੇ ਹੋਰ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਲਿਓ। ਅਗਰ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ, ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣ। ਧੰਨਵਾਦ।